ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਦਾ ਪਾਣੀ ਪੰਜਾਬ ਦਾ ਹੱਕ, ਪੰਜਾਬ ਦਾ ਪਾਣੀ ਪੰਜਾਬ ਦਾ ਹੱਕ। ਬੈਂਸ ਦੀ ਇੱਕ ਅਪੀਲ ਦੇ ਉੱਪਰ ਸਾਡੇ ਇਲਾਕੇ ਦੇ ਵਿੱਚੋਂ ਸੈਂਕੜੇ ਲੋਕਾਂ ਨੇ ਜਿਹੜਾ ਆਹ ਘਰਾਂ ਦੇ ਘਰਾਂ ਵਿੱਚੋਂ ਨਿਕਲ ਕੇ ਬੀਬੀਐਮਬੀ ਦੇ ਅਧਿਕਾਰੀਆਂ ਨੂੰ ਘੇਰਿਆ ਔਰ ਉਹਨਾਂ ਨੂੰ ਉੱਥੋਂ ਭੱਜਣ ਲਈ ਮਜਬੂਰ ਕੀਤਾ। ਸੋ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ।
ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਆਪਣੇ ਇਲਾਕੇ ਦਾ ਪਾਣੀ ਤੇ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਲਗਾਤਾਰ ਜਿਹੜਾ ਮੋਰਚਾ ਨੰਗਲ ਡੈਮ ਉੱਤੇ ਤੇ ਲੋਹੰਡ ਖਾਡ ਕੀਰਤਪੁਰ ਸਾਹਿਬ ਵਿਖੇ ਲੱਗਿਆ ਹੋਇਆ, ਜਿੱਥੇ ਸਾਡੇ ਲੋਕਲ ਲੋਕ ਚੌਵੀ ਘੰਟੇ ਪਹਿਰਾ ਦਿੰਦੇ ਆ, ਰਾਤ ਨੂੰ ਵੀ ਜਿਹੜਾ ਇੱਥੇ ਬੈਠਦੇ ਆ। ਤੇ ਪਿਛਲੇ ਸਮੇਂ ਜਦੋਂ ਬਲੈਕ ਆਊਟ ਹੋਇਆ, ਜਦੋਂ ਜੰਗ ਜ਼ਹਿਨ ਸਿਖਰਾਂ ਤੇ ਸੀ, ਉਦੋਂ ਵੀ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਉਹ ਇੱਥੇ ਡਿਊਟੀ ਦਿੱਤੀ ਹੈ। ਤੇ ਬੀਬੀਐਮਬੀ ਦੇ ਅਧਿਕਾਰੀਆਂ ਵੱਲੋਂ ਸਮੇਂ-ਸਮੇਂ ਦੇ ਉੱਤੇ ਇੱਥੇ ਸਵੇਰੇ, ਦੁਪਹਿਰੇ, ਰਾਤੀ, ਅੱਧੀ ਰਾਤੀ ਜਿਹੜੀ ਹੈ ਇੱਥੇ ਕੋਸ਼ਿਸ਼ਾਂ ਹੋਈਆਂ ਪਾਣੀ ਛੱਡਣ ਦੀਆਂ, ਤੇ ਹਰ ਉਹ ਕੋਸ਼ਿਸ਼ ਜਿਹੜੀ ਹੈ ਸਾਡੇ ਸਾਥੀਆਂ ਵੱਲੋਂ, ਸਾਡੇ ਲੋਕਲ ਬੰਦਿਆਂ ਵੱਲੋਂ ਜਿਹੜੀ ਹੈ ਉਹ ਨਾਕਾਮਯਾਬ ਕਰ ਕੀਤੀ ਗਈ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਵੱਡੀ ਤਾਦਾਦ 'ਚ ਸਾਡੀਆਂ ਬੀਬੀਆਂ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਇਸ ਮੋਰਚੇ 'ਚ ਪਹੁੰਚੀਆਂ ਨੇ ਤੇ ਉਹਨੇ ਜਿਹੜਾ ਹੈ ਸਮਰਥਨ ਦਿੱਤਾ। ਚਲੋ ਇਹ ਉਹਨਾਂ ਦੇ ਪਿੰਡਾਂ ਦੀ ਲੜਾਈ ਹੈ, ਸਾਡੇ ਪਿੰਡਾਂ ਦੀ ਲੜਾਈ ਹੈ। ਪਹਿਲੀ ਵਾਰੀ ਪਾਈਪ ਲਾਈਨਾਂ ਸਾਡੇ ਇਲਾਕੇ, ਸਾਡੇ ਪਿੰਡਾਂ ਨੂੰ ਪੈ ਰਹੀ ਹੈ। ਭਾਵੇਂ ਡੈਮ ਸਾਡੇ ਇੱਥੇ ਬਣਿਆ ਸੀ, ਭਾਵੇਂ ਨਹਿਰਾਂ ਸਾਡੇ ਜਿਹੜਾ ਹੈ ਸਾਡੀ ਜ਼ਮੀਨ ਦਾ ਹਿੱਕ ਫਾੜ ਕੇ ਇੱਥੋਂ ਨਿਕਲੀਆਂ, ਪਰ ਸਾਨੂੰ ਕਦੀ ਇਹਦਾ ਲਾਹਾ ਨਹੀਂ ਹੋਇਆ। ਹੁਣ ਪਹਿਲੀ ਵਾਰੀ ਸਾਡੇ ਇਲਾਕੇ ਨੂੰ ਪਾਣੀ ਮਿਲ ਰਿਹਾ, ਇਸ ਕਰਕੇ ਇਹਦੀ ਜਿਹੜੀ ਜਾਗਰੂਕਤਾ ਉਹ ਆਸ-ਪਾਸ ਦੇ ਪਿੰਡਾਂ 'ਚ, ਆਸ-ਪਾਸ ਦੇ ਇਲਾਕਿਆਂ 'ਚ ਫੈਲ ਰਹੀ ਹੈ। ਉਸ ਨੂੰ ਆਪਣਾ ਫਰਜ਼ ਸਮਝਦੇ ਹੋਏ ਵੱਡੀ ਤਾਦਾਦ 'ਚ ਇੱਥੇ ਲੋਕਲ ਲੋਕ ਵੀ ਆਏ ਆ ਤੇ ਅੱਜ ਪੰਜਾਬ ਦੇ ਕੈਬਨਿਟ ਦੇ ਬਹੁਤਾਤ ਜਿਹੜੇ ਮੰਤਰੀ ਹੈ ਉਹ ਵੀ ਅੱਜ ਸਾਡੇ ਹਲਕੇ ਦੇ ਵਿੱਚ ਹੈ। ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਉਹ ਕੱਲ੍ਹ ਵੀ ਤੇ ਅੱਜ ਵੀ ਇੱਥੇ ਮੋਰਚੇ ਤੇ ਬੈਠੇ ਹੈ। ਨੰਗਲ ਡੈਮ ਦੇ ਉੱਤੇ ਵਰਿੰਦਰ ਗੋਇਲ ਜੀ, ਕੁਲਦੀਪ ਧਾਲੀਵਾਲ ਜੀ, ਸਰਦਾਰ ਹਰਭਜਨ ਸਿੰਘ ਈਟੀਓ ਜੀ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਉਹ ਬੈਠੇ ਨੇ। ਤੇ ਸਾਫ਼ ਦਿਖਾਉਂਦਾ ਕਿ ਖੁਦ ਮੁੱਖ ਮੰਤਰੀ ਸਾਹਿਬ ਤਿੰਨ ਵਾਰੀ ਇੱਥੇ ਆ ਕੇ ਚਲੇ ਗਏ। ਇਹ ਦਿਖਾਉਂਦਾ ਕਿ ਅਸੀਂ ਜਿਹੜਾ ਹੈ ਨੰਗਲ ਦੇ ਪਾਣੀ ਨੂੰ ਲੈ ਕੇ ਪੂਰੀ ਸਰਕਾਰ ਜਿਹੜਾ ਹੈ ਉਹ ਦਿਨ ਰਾਤ ਮਿਹਨਤ ਕਰਕੇ ਲੜ ਰਹੀ ਹੈ।
ਸਰ, ਲੱਗਦਾ ਨਹੀਂ ਜਿਹੜੇ ਵਿਰੋਧੀ ਧਿਰਾਂ ਜਿਹੜੀਆਂ ਅ, ਸਿਆਸੀ ਸਟੰਟ ਦੱਸਦੀਆਂ, ਇਹਨਾਂ ਨੂੰ ਉਹਨਾਂ ਨਾਲ ਆ ਕੇ ਬਹਿਣਾ ਚਾਹੀਦਾ ਜਦ ਕਿ ਉਹ।
ਨਹੀਂ ਦੇਖੋ ਜੀ, ਸਿਆਸੀ ਸਟੰਟ ਉਹਨਾਂ ਨੂੰ ਜਾ ਕੇ ਪੁੱਛੋ ਵੀ ਚੰਗਰ ਦੇ ਲੋਕਾਂ ਨਾਲ ਜਾ ਕੇ ਗੱਲ ਕਰ ਲਓ, ਪਿੰਡਾਂ ਦੀ ਲਿਸਟ ਦੇ ਦਿੰਦੇ ਉਹਨਾਂ ਨਾਲ ਜਾ ਕੇ ਗੱਲ ਕਰ ਲਓ, ਫਿਰ ਤੁਹਾਨੂੰ ਪਤਾ ਉਹਨਾਂ ਜਿਹੜੇ ਸਿਆਸੀ ਧਿਰ ਹੈ ਉਹਨਾਂ ਨੂੰ ਸਭ ਦੀ, ਉਹਨਾਂ ਦੀ ਰਾਜਨੀਤਿਕ ਦਲਾਂ ਨੂੰ ਸਭ ਨੂੰ ਮੌਕਾ ਮਿਲ ਰਿਹਾ। ਕਾਂਗਰਸ ਨੇ ਵੀ ਰਾਜ ਕਰ ਲਿਆ, ਭਾਜਪਾ ਨੇ ਵੀ ਕਰ ਲਿਆ, ਅਕਾਲੀ ਦਲ ਨੇ ਵੀ ਕਰ ਲਿਆ, ਪਰ ਉਹਨਾਂ ਪਿੰਡਾਂ ਨੂੰ ਕਦੀ ਪਾਣੀ ਨਹੀਂ ਮਿਲਿਆ। ਪਾਣੀ ਹੁਣ ਮਿਲ ਰਿਹਾ ਤੇ ਅਸੀਂ ਉਸ ਪਾਣੀ ਨੂੰ ਬਚਾਉਣ ਦੀ ਲੜਾਈ ਇਸ ਦਾ ਸੱਦਾ ਦਿੱਤਾ ਸੀ। ਅਸੀਂ ਤਾਂ ਨਿਮਰਤਾ ਭਰਿਆ ਸੱਦਾ ਦਿੱਤਾ ਸੀ ਕਿ ਆਓ, ਸਭ ਦਾ ਸਾਂਝਾ, ਪਰ ਉਹ ਇੱਦਾਂ ਦੇ ਮਸਲਿਆਂ 'ਤੇ ਨਹੀਂ ਆਉਣਗੇ। ਉਹਨਾਂ ਨੇ ਜਿੱਥੋਂ ਦੋ ਪੈਸੇ ਬਣਦੇ ਹੁਣ ਬਲੈਕਮੇਲ ਕਰਕੇ ਉੱਥੇ ਹੀ ਪਹੁੰਚਦੇ ਨੇ।
ਹਰਿਆਣਾ ਤੋਂ ਮੰਗਿਆ ਕਿ ਵਾਧੂ ਪਾਣੀ ਦੀ ਜੇ ਲੋੜ ਹੈ ਤਾਂ ਸਪਸ਼ਟ ਕੀਤਾ ਜਾਵੇ, ਕੀ ਕਹੋਗੇ ਜੀ?
ਅ, ਨਹੀਂ, ਅ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਬੜਾ ਅੱਛਾ ਅੱਜ ਇੱਕ ਨਿਰਣਾ ਦਿੱਤਾ। ਉਹਦੇ ਵਿੱਚ ਉਹਨਾਂ ਨੇ ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜਿਹੜੀ ਪੰਜਾਬ ਦੀ ਰਿਵਿਊ ਪਟੀਸ਼ਨ ਪਾਈ ਆ, ਉਸ ਪਟੀਸ਼ਨ ਬਾਰੇ ਉਹਨਾਂ ਨੇ ਕਿਹਾ ਵੀ ਬੜੀ ਗੰਭੀਰ ਹੈ, ਇਹ ਗੰਭੀਰਤਾ ਮੰਗਦੀ ਆ, ਤੇ ਇੱਥੋਂ ਹੀ ਪੰਜਾਬ ਦੇ ਦਰਦ ਦਾ ਜਿਹੜਾ ਅਹਿਸਾਸ ਹੁੰਦਾ ਵੀ ਉਹਨਾਂ ਨੇ ਉਹ ਸਮਝਿਆ। ਸੈਕਿੰਡ, ਉਹਨਾਂ ਨੇ ਕਿਹਾ ਵੀ ਜਿਹੜਾ ਬੀਬੀਐਮਬੀ ਦਾ ਅਧਿਅਕਸ਼ ਆ, ਜਿਹੜਾ ਉਹਨੇ ਫੈਸਲਾ ਕੀਤਾ, ਉਹ ਵੀ ਆ ਕੇ ਕੋਰਟ ਦੇ ਵਿੱਚ ਆਪਣਾ ਪੱਖ ਰੱਖੇ ਵੀ ਉਹ ਕਿਹੜੀ ਹਾਲਾਤਾਂ 'ਚ ਕੀਤਾ ਤੇ ਹਰਿਆਣੇ ਨੂੰ ਵਾਧੂ ਪਾਣੀ ਚਾਹੀਦਾ ਕਾਹਦੇ ਲਈ ਹੈ। ਇਹ ਦੋ ਤਿੰਨ ਗੱਲਾਂ ਜਿਹੜੀਆਂ ਨੇ, ਮੈਂ ਸਮਝਦਾ ਵੀ ਅੱਜ ਲੀਗਲ ਸਾਈਡ ਤੋਂ ਮਾਨਯੋਗ ਹਾਈ ਕੋਰਟ ਨੇ ਇੱਕ ਅੱਛੀ ਰਾਹਤ ਦਿੱਤੀ ਆ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਖੋ ਵੱਖਰੇ ਮੌਕਿਆਂ ਤੇ ਪੰਜਾਬ ਦੇ ਸਵਾਲਾਂ ਨੂੰ ਲੈ ਕੇ, ਚਾਹੇ ਕੇਂਦਰ ਦੇ ਨਾਲ ਮਤਲਬ ਨੈਗੋਸ਼ੀਏਟ ਦਾ ਸਵਾਲ ਹੋਵੇ, ਕੇਂਦਰ ਦੇ ਖਿਲਾਫ ਲੜਾਈ ਦਾ ਸਵਾਲ ਹੋਵੇ, ਚਾਹੇ ਗੁਆਂਢੀ ਸੂਬਿਆਂ ਦੇ ਨਾਲ ਜਿਹੜਾ ਪੰਜਾਬ ਦੇ ਇਸ਼ੂ ਨੇ ਉਹਨਾਂ ਦਾ ਸਵਾਲ ਹੋਵੇ, ਤੇ ਖਾਸ ਕਰਕੇ ਜਿਹੜਾ ਹੁਣ ਬੀਬੀਐਮਬੀ ਦਾ ਇਸ਼ੂ ਆ, ਜਿਹੜਾ ਕਈ ਦਹਾਕਿਆਂ ਤੋਂ ਮੈਨੂੰ ਤੇ ਹੈਰਾਨਗੀ ਆ ਵੀ ਕਿਸੇ ਵੀ ਸਰਕਾਰ ਨੇ ਉਜ਼ਰ ਨਹੀਂ ਕੀਤਾ, ਯਾਰੀਆਂ ਨਿਭਾਈਆਂ, ਪਰਿਵਾਰਕ ਸਾਂਝਾਂ ਨਿਭਾਈਆਂ ਹਰਿਆਣੇ ਦੇ ਨਾਲ, ਰਾਜਸਥਾਨ ਦੇ ਨਾਲ, ਤੇ ਪੰਜਾਬ ਦੇ ਲੋਕਾਂ ਦੀ ਪਿੱਠ ਤੇ ਛੁਰਾ ਮਾਰਿਆ। ਇਹ ਇਤਿਹਾਸ ਦੇ ਅੰਦਰ ਇੱਕ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਾਣੀ ਦੇ ਸਵਾਲ ਤੇ ਖਾਸ ਕਰਕੇ ਬੀਬੀਐਮ ਦੇ ਰਾਹੀਂ ਜਿਹੜਾ ਵਾਧੂ ਪਾਣੀ ਮਤਲਬ ਪੰਜਾਬ ਦਾ ਉਹ ਹਰਿਆਣੇ ਨੂੰ ਜਾਂ ਦੂਜੀਆਂ ਸਟੇਟਾਂ ਨੂੰ ਦਿੱਤਾ ਜਾਂਦਾ ਸੀ, ਉਹਦੇ ਤੇ ਰੋਕ ਲਾਈ ਹੈ। ਧਰਨਾ ਲਗਾਤਾਰ ਚੱਲ ਰਿਹਾ, ਅੱਜ ਵੀ ਇੱਥੇ ਬੈਠੇ ਆ ਤੇ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਮਾਨ ਸਾਹਿਬ ਦਾ ਆਦੇਸ਼ ਆਉਂਦਾ ਰਹੇਗਾ। ਸੋ ਪੰਜਾਬ ਦਾ ਪਾਣੀ ਬਚਾਉਣਾ, ਪੰਜਾਬ ਦਾ ਪਾਣੀ ਬਚੂਗਾ, ਪੰਜਾਬ ਦੀ ਕਿਸਾਨੀ ਬਚੇਗੀ, ਪੰਜਾਬ ਦੇ ਸ਼ਹਿਰੀ ਬਚਣਗੇ, ਪੰਜਾਬ ਦੇ ਮਜ਼ਦੂਰ ਬਚਣਗੇ। ਸੋ ਅੱਜ ਲਗਾਤਾਰ ਇਸ ਧਰਨੇ ਸ਼ਾਮਲ ਹੈ। ਸੋ ਇੱਕ ਵੱਡੀ ਰਾਹਤ ਜਿਹੜੀ ਅੱਜ ਪੰਜਾਬ ਨੂੰ ਪਾਣੀਆਂ ਦੇ ਮੁੱਦੇ ਤੇ ਹਾਈ ਕੋਰਟ ਦੇ ਰਾਹੀਂ ਜਿਹੜੀ ਉਹ ਮਿਲੀ।
ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦੀ ਅਗਵਾਈ ਦੇ ਵਿੱਚ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ ਲਗਾਤਾਰ ਧਰਨੇ ਤੇ ਬੈਠੀ ਹੈ ਦਿਨ ਰਾਤ। ਚਾਹੇ ਉਹ ਬੰਦਾ ਕੋਈ ਵੀ ਕੁਝ ਵੀ ਕਵੇ, ਸਾਨੂੰ ਉਹਨਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਹਿਲਾਂ ਅਸੀਂ ਕਿਸਾਨ ਯੂਨੀਅਨ ਦੇ ਵਿੱਚ ਵੀ ਰਹੇ ਹੈ। ਜਦੋਂ ਅੰਦੋਲਨ ਹੋਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਬਹੁਤ ਅਹਿਮ ਜ਼ਿੰਮੇਵਾਰੀਆਂ ਨਿਭਾਈਆਂ, ਤੇ ਉਹ ਹਿਸਾਬ ਦੇ ਨਾਲ ਮੈਂ ਕਿਸਾਨ ਯੂਨੀਅਨ ਰਾਜੇਵਾਲ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਨੰਗਲ ਦੇ ਵਿੱਚ ਧਰਨਾ ਲਾਇਆ ਤੇ ਆਪਣਾ ਬੀਬੀਐਮਬੀ ਦਾ ਦਫ਼ਤਰ ਘੇਰਿਆ, ਉਹਨਾਂ ਦਾ ਵੀ ਧੰਨਵਾਦ। ਮੈਂ ਹੋਰ ਕਿਸਾਨ ਯੂਨੀਅਨਾਂ ਤੇ ਜਿਹੜੇ